ਆਓ ਆਪਾਂ ਅੱਜ ਦੇਖਦੇ ਹਾਂ ਕਿ ਨਸ਼ਾ ਮੁਕਤ ਭਾਰਤ ਦੇ ਤਹਿਤ ਜਿਹੜਾ ਇੱਕ pledge ਦਾ ਸਰਟੀਫਿਕੇਟ ਇਸ ਤਰ੍ਹਾਂ ਕਿਸ ਤਰ੍ਹਾਂ ਆਪਾਂ ਡਾਊਨਲੋਡ ਕਰੀਏ। ਦੇਖੋ, ਇੱਕ ਤੁਹਾਨੂੰ ਲਿੰਕ ਆਇਆ ਹੋਇਆ ਹੈ। ਸਭ ਤੋਂ ਪਹਿਲਾਂ ਤੁਸੀਂ ਇਸ 'ਤੇ ਦੇਖੋ ਕਲਿੱਕ ਕਰੋਗੇ। ਕਲਿੱਕ ਕਰਨ ਤੋਂ ਬਾਅਦ ਜਿਹੜੀ ਤੁਹਾਡੀ ਇਹ ਸਾਈਟ ਹੈਗੀ ਹੈ, ਉਹ ਓਪਨ ਹੋਏਗੀ। ਜਦੋਂ ਇਹ ਸਾਈਟ ਓਪਨ ਹੁੰਦੀ ਹੈ, ਇਹ ਦੇਖੋ ਜੀ, ਇਹ ਇਹ ਸਾਈਟ ਆਪਣੀ ਦੇਖੋ ਓਪਨ ਹੋ ਚੁੱਕੀ ਹੈ। ਇਸ ਦੇ ਵਿੱਚ ਲਾਸਟ ਦੇ ਵਿੱਚ "ਆਈ ਟੇਕ ਏ pledge" ਅਤੇ ਇੱਥੇ ਆਪਾਂ ਟਿਕ ਲਗਾਵਾਂਗੇ ਅਤੇ ਓਕੇ ਇਹਨੂੰ ਆਪਾਂ ਕਰ ਦੇਵਾਂਗੇ ਜੀ। ਉਸ ਤੋਂ ਬਾਅਦ ਤੁਸੀਂ ਟੇਕ pledge, ਇਹ pledge ਸਾਰੀ ਦੇਖੋ ਤੁਸੀਂ ਬੋਲਣੀ ਹੈ ਜੀ। ਅਤੇ ਫਿਰ ਉਸ ਤੋਂ ਬਾਅਦ ਤੁਸੀਂ ਇਹ ਜਿਹੜੀ pledge ਸਾਰੀ ਬੋਲਣ ਤੋਂ ਬਾਅਦ ਉੱਥੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਨਾਮ ਇੱਥੇ ਭਰ ਦੇਣਾ ਹੈ। ਜਿਵੇਂ ਦੇਖੋ, ਮੈਂ ਆਪਣਾ ਨਾਮ ਭਰ ਰਿਹਾ ਇਕਬਾਲ ਸਿੰਘ, ਅਤੇ ਏਜ ਮੈਂ ਜਿਵੇਂ ਆਪਣੀ ਭਰ ਰਿਹਾ ਜੀ, ਜਿਵੇਂ ਮੰਨ ਲਓ ਪੰਤਾਲੀ ਸਾਲ ਮੈਂ ਭਰਤੀ। ਮੇਰਾ ਜੈਂਡਰ ਜੋ ਵੀ ਹੈ, ਮੈਂ ਮੇਲ ਭਰਤਾ ਹੈ। ਅਤੇ ਉਸ ਤੋਂ ਬਾਅਦ ਆਪਾਂ ਸਟੇਟ ਜਿਹੜੀ ਹੈਗੀ ਆ, ਉਹ ਸਿਲੈਕਟ ਕਰਾਂਗੇ ਜੀ। ਦੇਖੋ, ਪੰਜਾਬ ਆਪਾਂ ਨੇ ਸਟੇਟ ਜਿਹੜੀ ਸਿਲੈਕਟ ਕੀਤੀ ਹੈ ਅਤੇ ਡਿਸਟ੍ਰਿਕਟ ਆਪਣਾ ਜਿਹੜਾ ਪਟਿਆਲਾ ਹੈ, ਇਹ 'ਚ ਸਾਰੇ ਡਿਸਟ੍ਰਿਕਟ ਆ ਜਾਣਗੇ ਜੀ। ਆਪਾਂ ਪਟਿਆਲਾ ਡਿਸਟ੍ਰਿਕਟ ਆਪਣਾ ਸਿਲੈਕਟ ਕਰ ਲਿਆ ਹੈ ਜੀ। ਇਹ 'ਚ ਆਪਾਂ ਦੇਖੋ ਮੋਬਾਈਲ ਨੰਬਰ ਆਪਣਾ ਦੇਖੋ ਪਾਵਾਂਗੇ ਜੀ। ਇਹ ਦੇਖੋ, ਮੈਂ ਆਪਣਾ ਮੋਬਾਈਲ ਨੰਬਰ ਇਸ ਦੇ ਵਿੱਚ ਭਰ ਰਿਹਾ ਹਾਂ। ਫਿਰ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਈਮੇਲ I D ਜੋ ਕਿ ਮੇਰੀ ਹੈ, ਉਹ ਮੈਂ ਭਰ ਰਿਹਾ ਜੀ। ਇਹ ਦੇਖੋ, ਇੱਥੇ ਆਪਾਂ ਨੇ ਈਮੇਲ I D ਆਪਣੀ ਭਰਨੀ ਹੈ ਜੀ, ਅਤੇ ਮੈਂ ਆਪਣੀ ਈਮੇਲ I D ਭਰ ਰਿਹਾ ਹਾਂ। ਇਹ ਦੇਖੋ ਜੀ, ਈਮੇਲ I D ਭਰਨ ਤੋਂ ਬਾਅਦ ਇਹ ਜਿਹੜਾ ਇੱਕ ਕੈਪਚਾ ਹੈ, ਉਹ ਕੈਪਚਾ ਆਪਾਂ ਭਰਾਂਗੇ। ਦੇਖੋ, ਜੀ ਛੋਟਾ ਹੈ ਜੀ ਅਤੇ ਜ਼ੈਡ ਵੀ ਜਿਹੜਾ ਹੈ ਛੋਟਾ ਹੈ, ਐਚ ਵੱਡਾ ਹੈ, ਉਸ ਤੋਂ ਬਾਅਦ ਡਬਲਿਊ ਹੈ, ਸਿਕਸ ਹੈ ਅਤੇ ਇਸ ਤੋਂ ਬਾਅਦ ਫੋਰ ਹੈ। ਅਤੇ ਇਸ ਨੂੰ ਆਪਾਂ ਦੇਖੋ ਸਬਮਿਸ਼ਨ ਦਾ ਬਟਨ ਹੈ ਅਤੇ ਆਪਾਂ ਸਬਮਿਟ ਕਰ ਦੇਣਾ ਹੈ। ਅਤੇ ਦੇਖੋ, ਇਹ ਸਕਸੈਸਫੁਲੀ ਤੁਹਾਡਾ ਜਿਹੜਾ ਹੈਗਾ ਉਹ pledge ਦਾ ਸਰਟੀਫਿਕੇਟ ਹੈ, ਉਹ ਜਨਰੇਟ ਹੋ ਚੁੱਕਿਆ ਹੈ। ਤਾਂ ਆਪਾਂ ਇਸ ਨੂੰ ਕਲੋਜ਼ ਕਰ ਦਾਂਗੇ ਅਤੇ ਇਹ ਸਰਟੀਫਿਕੇਟ ਜਿਹੜਾ ਹੈਗਾ, ਇਹ ਆਪਾਂ ਡਾਊਨਲੋਡ ਕਰ ਸਕਦੇ ਹਾਂ ਅਤੇ ਬਾਕੀ ਇਹ ਤੁਹਾਡਾ ਮੇਲ 'ਤੇ ਵੀ ਤੁਹਾਨੂੰ ਚਲਾ ਜਾਏਗਾ, ਤਾਂ ਹੀ ਉਹ ਉਹਨਾਂ ਨੇ ਜਿਹੜੀ ਹੈਗੀ ਹੈ ਮੇਲ ਉਹ ਤੁਹਾਡੇ ਤੋਂ ਲਈ ਹੈ। ਅਤੇ ਇਸ ਤਰ੍ਹਾਂ ਕਰਕੇ ਆਪਾਂ ਨੇ ਦੇਖੋ ਜੀ pledge ਲੈਣੀ ਹੁੰਦੀ ਹੈ। ਤੁਸੀਂ ਇਸ ਦਾ ਦੇਖੋ ਸਕਰੀਨਸ਼ਾਟ ਵੀ ਲੈ ਕੇ ਰੱਖ ਸਕਦੇ ਹੋ। ਇਹ ਦੇਖੋ ਜੀ, ਆਪਾਂ ਇਹਦਾ ਸਕਰੀਨਸ਼ਾਟ ਲੈ ਲਿਆ ਹੈ ਜੀ। ਇਸ ਤਰ੍ਹਾਂ ਕਰਕੇ ਇਹ ਸਰਟੀਫਿਕੇਟ ਆਪਾਂ ਨੇ ਵੱਧ ਤੋਂ ਵੱਧ ਜਨਰੇਟ ਕਰਨੇ ਹੈ। ਕਿਰਪਾ ਕਰਕੇ ਸਰਟੀਫਿਕੇਟ ਵੱਧ ਤੋਂ ਵੱਧ ਜਨਰੇਟ ਕਰੋ। ਜੇਕਰ ਨਹੀਂ ਪਤਾ ਲੱਗ ਰਿਹਾ ਕਿਸੇ ਨੂੰ, ਤਾਂ ਉਸਨੂੰ ਇਹ ਵੀਡੀਓ ਭੇਜੋ। ਧੰਨਵਾਦ ਜੀ।